ਇੱਕ ਜ਼ਮਾਨਾ ਸੀ ਤਿੰਨ ਸਾਲ ਪਹਿਲਾਂ ਮੇਰੇ ਫੋਟੋ ਸਾਰੇ ਪੰਜਾਬ ਦੇ ਵਿੱਚ ਲੱਗੇ ਹੋਏ ਸੀ। ਤੁਹਾਡੇ ਜਿਹੜੇ ਵਜ਼ੀਰ ਬਣੇ ਨੇ, ਜੋ ਤੁਹਾਡੇ ਕਈ ਐਮਐਲਏ ਬਣੇ ਨੇ, ਉਹ ਮੇਰੀਆਂ ਫੋਟੋਆਂ ਲਗਾ ਲਗਾ ਕੇ ਬਣੇ। ਅੱਜ ਠੀਕ ਹੈ, ਅੱਜ ਹੁਣ ਉਹਨਾਂ ਦੀ ਲੋੜ ਨਹੀਂ ਹੈ। ਲੋੜ ਜਦੋਂ ਕ੍ਰੈਡੀਬਿਲਿਟੀ ਬਣਾਉਣ ਦੀ ਸੀਗੀ, ਮੇਰਾ ਫੋਟੋ ਲੱਗਿਆ। ਬਹੁਤ ਸਾਰੇ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਮੇਰੇ ਫੋਟੋ ਨਹੀਂ ਲਗਾ ਰਹੇ ਨੇ। ਮੈਂ ਥੋੜਾ ਉਹਨਾਂ ਨੂੰ ਕਹਾਂਗਾ ਕਿ ਮੇਰਾ ਫੋਟੋ ਲਗਾਓ ਜੀ? ਮੈਂ ਕਿਸ ਤਰ੍ਹਾਂ ਕਹਾਂਗਾ ਕਿ ਮੇਰਾ ਫੋਟੋ ਲਗਾਓ? ਠੀਕ ਹੈ, ਤੁਸੀਂ ਕਿਸੇ ਨੂੰ ਵੀ ਪੁੱਛੋ, ਆਮ ਆਦਮੀ ਪਾਰਟੀ ਦੇ ਵਰਕਰ ਨੂੰ ਪੁੱਛੋ, ਲੀਡਰ ਨੂੰ ਪੁੱਛੋ, ਮੈਨੂੰ ਪੁੱਛ ਲਓ, ਅਸੀਂ ਉਸ ਕੈਂਡੀਡੇਟ ਦੀ ਸ਼ਕਲ ਨਾਰਥ ਹਲਕੇ ਦੇ ਵਿੱਚ ਜਾਂ ਉਸ ਵਾਰਡ ਦੇ ਵਿੱਚ ਕਦੇ ਵੀ ਨਹੀਂ ਦੇਖੀ, ਨਾ ਮੈਂ ਜਾਣਦਾ, ਨਾ ਹੀ ਉਹਨਾਂ ਨੇ ਸੰਪਰਕ ਕੀਤੀ ਮੇਰੇ ਨਾਲ ਜੀ ਕੋਈ। ਤਾਂ ਬਤੌਰ ਐਮਐਲਏ ਮੈਂ ਕਿਸ ਤਰ੍ਹਾਂ ਉਹਨਾਂ ਦੀ ਸਪੋਰਟ ਕਰ ਸਕਦਾ, ਤੁਸੀਂ ਦੱਸੋ? ਨਾ ਮੈਂ ਉਹਨਾਂ ਨੂੰ ਜਾਣਦਾ ਹਾਂ, ਨਾ ਉਹਨਾਂ ਦੇ ਮੇਰੇ ਉਹਨਾਂ ਨੇ ਮੇਰੇ ਨਾਲ ਕੋਈ ਕੰਟੈਕਟ ਕੀਤਾ, ਤਾਂ ਮੈਂ ਬਤੌਰ ਐਮਐਲਏ ਮੈਂ ਕਿਸ ਤਰ੍ਹਾਂ ਕਿਸੇ ਨੂੰ ਕਹਿ ਸਕਦਾ ਹਾਂ ਕਿ ਫਲਾਣੇ ਦੀ ਸਪੋਰਟ ਕਰ ਦੋ? ਜੋ ਲੋਕ ਮੇਰੇ ਵਿਰੋਧੀ ਸੀਗੇ, ਚਾਹੇ ਪਾਰਟੀ ਦੇ ਵਿੱਚ ਹੁੰਦੇ ਹੋਏ ਦੋ ਹਜ਼ਾਰ ਬਾਈ ਦੇ ਵਿੱਚ, ਹਰ ਪਾਰਟੀ ਦੇ ਵਿੱਚ ਅੰਦਰੂਨੀ ਸਿਆਸਤ ਹੁੰਦੀ ਹੈ, ਘੱਟੋ ਘੱਟ ਅੱਠ ਇਸ ਤਰ੍ਹਾਂ ਦੇ ਵਿਅਕਤੀ ਨੇ ਜਿਨ੍ਹਾਂ ਨੂੰ ਟਿਕਟ ਮਿਲੀ ਹੈ, ਜਿਨ੍ਹਾਂ ਨੂੰ ਟਿਕਟ ਮਿਲੀ ਹੈ, ਜੋ ਸਾਡੇ ਪਾਰਟੀ ਦੇ ਵਿੱਚ ਹੁੰਦੇ ਹੋਏ ਰਾਜਨੀਤਿਕ ਵਿਰੋਧੀ ਰਹੇ ਨੇ। ਅਸੀਂ ਕਿਸ ਤਰ੍ਹਾਂ ਉਹਨਾਂ ਵਾਸਤੇ ਟਿਕਟਾਂ ਦੀ ਮੰਗ ਕਰਾਂਗੇ ਜਾਂ ਲੋਕਾਂ ਨੂੰ ਕਿਸ ਤਰ੍ਹਾਂ ਜਾਵਾਂਗੇ ਕਿ ਤੁਸੀਂ ਇਹਨਾਂ ਨੂੰ ਵੋਟ ਦੇ ਦਿਓ ਜੀ? ਜੋ ਚੰਗੇ ਲੋਕ ਜਿਨ੍ਹਾਂ ਨੇ ਇਲੈਕਸ਼ਨ ਦੇ ਵਿੱਚ ਸਾਡੀ ਮਦਦ ਕੀਤੀ, ਅੱਜ ਹੀ ਸਾਡੇ ਨਾਲ ਖੜੇ ਨੇ, ਭਾਵੇਂ ਉਹ ਆਮ ਆਦਮੀ ਟਿਕਟ ਤੇ ਲੜ ਰਹੇ ਨੇ, ਭਾਵੇਂ ਉਹ ਆਜ਼ਾਦ ਹੀ ਲੜ ਰਹੇ ਨੇ, ਜਿਨ੍ਹਾਂ ਦਾ ਕਿਰਦਾਰ ਹੈ, ਅਸੀਂ ਨੈਤਿਕ ਸਮਰਥਨ ਉਹਨਾਂ ਲੋਕਾਂ ਨੂੰ ਦੇ ਰਹੇ ਹਾਂ।
ਤੁਹਾਡੀ ਆਪਣੀ ਪਾਰਟੀ ਹੀ ਤੁਹਾਡਾ ਸਾਥ ਨਹੀਂ ਦੇ ਰਹੀ ਤੇ ਜਨਤਾ ਦਾ ਕੀ ਕਸੂਰ ਹੈ?
ਮੇਰਾ ਸਾਥ ਦੋ ਨਾ ਦੋ, ਪਬਲਿਕ ਦੀ ਸੁਰੱਖਿਆ ਤਾਂ ਕਰੋ ਨਾ ਜੀ, ਪਬਲਿਕ ਦੀ ਸੇਫਟੀ ਸਿਕਿਉਰਿਟੀ ਕਰੋ ਨਾ। ਮੈਨੂੰ ਛੱਡ ਦੋ, ਮੈਨੂੰ ਹੋਰ ਪਾਸੇ ਕਰ ਦੋ, ਮੈਨੂੰ ਕੋਈ ਲੈਣਾ ਦੇਣਾ ਨਹੀਂ ਹੈ ਜੀ। ਮੈਂ ਤਾਂ ਕਹਿ ਰਿਹਾ ਕਿ ਤੁਸੀਂ ਥੋੜਾ ਸਾਈਡ ਕਰੋਗੇ, ਮੈਂ ਜ਼ਿਆਦਾ ਹੋ ਜਾਵਾਂਗਾ। ਤੁਸੀਂ ਲੋਕਾਂ ਦੀ ਸੇਫਟੀ ਕਰੋ ਨਾ ਜੀ, ਲੋਕਾਂ ਦੀ ਸੁਰੱਖਿਆ ਕਰੋ ਤੁਸੀਂ। ਮੇਰਾ ਸਾਥ ਦੇਣ ਦੀ ਕੀ- ਦਾ ਕੀ ਮਤਲਬ ਹੈ? ਮੰਨ ਲਓ ਸਰਕਿਟ ਹਾਊਸ ਤੇ ਕਬਜ਼ਾ ਹੋ ਗਿਆ ਜੀ, ਕਬਜ਼ਾ ਹੋ ਗਿਆ, ਸਰਕਿਟ ਹਾਊਸ ਤੇ ਕਬਜ਼ਾ ਹੋ ਗਿਆ, ਇਹ ਕੀ ਹੈ? ਜੇਕਰ ਸਰਕਿਟ ਹਾਊਸ ਤੇ ਕਬਜ਼ਾ ਹੋ ਗਿਆ ਤੇ ਕੱਲ ਤੁਹਾਡੇ ਆਪਣੇ ਘਰ ਤੇ ਕਬਜ਼ਾ ਹੋ ਸਕਦਾ ਹੈ। ਜਨਤਾ ਸੇਫ ਨਹੀਂ ਹੈ ਜੀ, ਜਨਤਾ ਦਾ ਆਪਣਾ ਮਕਾਨ ਸੇਫ ਨਹੀਂ ਹੈ। ਮੈਂ ਉੱਥੇ ਕਿਸੇ ਵੀ ਥਾਂ ਤੇ ਨਹੀਂ ਹੈ। ਮੇਰਾ ਕੰਮ ਹੈ ਜਨਤਾ ਦਾ ਇੱਕ ਨੁਮਾਇੰਦਾ ਹੋਣ ਦੇ ਨਾਤੇ ਹਰ ਚੀਜ਼ ਸਰਕਾਰ ਦੀ ਨੋਟਿਸ ਦੇ ਵਿੱਚ ਲਿਆਉਣਾ, ਅਸੈਂਬਲੀ ਦੇ ਵਿੱਚ ਗੱਲ ਕਰਨਾ। ਮੇਰਾ ਫੋਰਮ ਉਹੀ ਹੈ ਕਿ ਜਦੋਂ ਮੈਂ ਸਾਰਾ ਲਿਸਟ ਬਣਾ ਕੇ ਰੱਖਦਾ ਹਾਂ, ਨੋਟਿਸ ਦਿੰਦਾ ਹਾਂ, ਜਦੋਂ ਮੌਕਾ ਮਿਲਦਾ ਹੈ ਮੈਂ ਜਨਤਾ ਦੀ ਗੱਲ ਕਰਦਾ। ਤੁਸੀਂ ਮੇਰੇ ਨਾਲ, ਮੇਰਾ ਕੋਈ ਕੰਮ ਨਹੀਂ ਹੈ, ਮੈਂ ਕਦੇ ਵੀ ਆਪਣੀ ਗੱਲ ਨਹੀਂ ਕੀਤੀ। ਤੁਸੀਂ ਕਿਹਾ ਨਾ ਕਿ ਸਰਕਾਰ ਹੀ ਸਾਥ ਨਹੀਂ ਦੇ ਰਹੀ ਹੈ, ਮੈਂ ਸਾਥ ਦੀ ਮੰਗ ਹੀ ਨਹੀਂ ਕੀਤੀ ਜੀ। ਮੈਨੂੰ ਆਪਣੇ ਵਾਸਤੇ ਕੀ ਲੈਣਾ ਦੇਣਾ ਹੈ? ਕਿਆ ਸਰ ਦੱਸੋ, ਮੈਨੂੰ ਆਪਣੇ ਵਾਸਤੇ ਕੀ ਲੈਣਾ ਦੇਣਾ?
ਪਰ ਤੁਸੀਂ ਆਪ ਹੀ ਕਹਿੰਦੇ ਕਿ ਚਾਲੀ ਪਰਸੈਂਟ ਲੋਕਾਂ ਨੇ ਜ਼ਿਆਦਾ ਨਹੀਂ ਤੇ ਚਾਲੀ ਪਰਸੈਂਟ ਪੰਜਾਬ ਦੇ ਵਿੱਚ ਵੋਟ ਤੁਹਾਡੇ ਵੱਲੋਂ ਪਈ ਆ, ਤੇ ਜੇ ਤੁਸੀਂ ਕਹਿ ਦੋ ਕਿ ਅੱਜ ਮੈਂ ਸਾਈਡ ਤੇ ਹੈਗਾ, ਫਿਰ ਉਹ ਚਾਲੀ ਪਰਸੈਂਟ ਲੋਕਾਂ ਦੇ ਕੀ
ਇਹਨਾਂ ਨੇ ਹੀ ਸਾਈਡ ਕੀਤਾ ਹੈ ਨਾ, ਤਾਂ ਥੋੜਾ ਸਾਈਡ ਇਹਨਾਂ ਨੇ ਕੀਤਾ, ਜ਼ਿਆਦਾ ਸਾਈਡ ਮੈਂ ਆਪ ਹੋ ਗਿਆ। ਕੁਝ ਮੇਰੇ ਘਰੇਲੂ ਹਾਲਾਤ ਨੇ ਮੈਨੂੰ ਸਾਈਡ ਕਰਤਾ, ਮੈਂ ਐਕਟਿਵ ਨਹੀਂ ਹਾਂ, ਤੁਹਾਨੂੰ ਪਤਾ ਹੀ ਹੈ। ਤੇ ਇਸ ਕਰਕੇ ਦੇਖੋ, ਜੋ ਲੋਕ ਲੜ ਰਹੇ ਨੇ, ਜੋ ਲੋਕ ਲੜਾ ਰਹੇ ਨੇ, ਉਹ ਦੇਖਣਗੇ। ਸਰਕਾਰ ਬਣਾਉਣਾ ਤਾਂ ਜਿਤਨਾ ਇੰਪੋਰਟੈਂਟ ਨਹੀਂ ਹੈ, ਇਹ ਵੀ ਮੈਂ ਦੇਖ ਰਿਹਾ ਜੀ। ਰੋਜ਼ ਲੋਕ ਮੇਰੇ ਕੋਲ ਆ ਰਹੇ ਨੇ, ਚਾਹੇ ਕੋਈ ਵੀ। ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਗੀ ਕਿ ਮੇਰੇ ਕੋਲ ਅਕਾਲੀ ਦਲ ਦੇ ਲੋਕ ਵੀ ਆਉਂਦੇ ਨੇ, ਕਾਂਗਰਸ ਦੇ ਵੀ ਆਉਂਦੇ ਨੇ, ਬੀਜੇਪੀ ਦੇ ਵੀ ਆ ਰਹੇ ਨੇ ਕਿ ਦੇਖੋ ਜੀ, ਸਾਡੇ ਤੇ ਬਹੁਤ ਜ਼ਿਆਦਾ ਅਤਿਆਚਾਰ ਹੋ ਰਿਹਾ ਹੈ, ਕੋਈ ਪੁਲਿਸ ਵਾਲਾ ਭੇਜ ਦਿੰਦਾ ਹੈ, ਫਿਰ ਕੋਈ ਸਾਨੂੰ ਪਰਮਿਸ਼ਨ ਨਹੀਂ ਦੇ ਰਿਹਾ ਹੈ ਲਾਊਡ ਸਪੀਕਰ ਲਗਾਉਣ ਵਾਸਤੇ। ਜਦ ਜਿਸ ਦਿਨ ਪਰਚੇ ਦਾ ਸੀਗਾ ਕਿ ਪਰਚਾ ਰੱਦ ਕਰ ਦਿੱਤਾ ਗਿਆ ਜੀ, ਫਿਰ ਸਾਡਾ ਪਰਚਾ ਲਿਆ ਨਹੀਂ ਗਿਆ ਜੀ। ਸੋ ਚਲੋ, ਸਾਡਾ ਕੰਮ ਹੁੰਦਾ ਹੈ ਅਫਸਰਾਂ ਨੂੰ ਦੱਸ ਦੇਣਾ, ਅਫਸਰਾਂ ਦੀ ਮਰਜ਼ੀ ਉਹ ਕੀ ਕਰਦੇ ਨੇ, ਕਿਸ ਤਰ੍ਹਾਂ ਨਹੀਂ ਕਰਦੇ ਨੇ। ਲੇਕਿਨ ਮੇਰੇ ਕੋਲ ਤਾਂ ਸਾਰੇ ਆਉਂਦੇ ਨੇ। ਕਾਰਨ ਇੱਕ ਇਹ ਵੀ ਹੈ ਕਿ ਮੈਂ ਆਪਣੇ ਸ਼ਹਿਰ ਦੇ ਵਿੱਚ ਬਿਲਕੁਲ ਨਿਰਪੱਖ ਹੋ ਕੇ ਚੱਲਦਾ ਹਾਂ। ਪਾਰਟੀਬਾਜ਼ੀ ਇੱਕ ਵੱਖਰੀ ਚੀਜ਼ ਹੁੰਦੀ ਹੈ, ਪ੍ਰੇਮ ਪਿਆਰ, ਕਿਉਂਕਿ ਮੈਂ ਅਫਸਰ ਰਿਹਾ ਜੀ, ਸਾਰਿਆਂ ਦੇ ਨਾਲ ਪ੍ਰੇਮ ਪਿਆਰ ਹੈ, ਤੇ ਮੈਂ ਪ੍ਰੇਮ ਪਿਆਰ ਦੇ ਨਾਲ ਸਾਰਿਆਂ ਦੇ ਨਾਲ ਰਿਹਾ।
ਕੁੰਵਰ ਸਾਹਿਬ, ਕੁੰਵਰ ਸਾਹਿਬ, ਕੁੰਵਰ ਸਾਹਿਬ, ਇਹ ਮਤਲਬ ਇੱਕ ਲੋਕਾਂ ਨਾਲ ਵੀ ਧੋਖਾ ਆਇਆ ਤੇ ਤੁਹਾਡੇ ਨਾਲ ਵੀ ਧੋਖਾ ਆਇਆ।
ਨਾ ਨਾ, ਮੈਂ ਆਪਣੀ ਗੱਲ ਕਰ ਹੀ ਨਹੀਂ ਰਿਹਾ ਜੀ।
ਨਹੀਂ, ਚਲੋ ਜਨਤਾ ਨਾਲ ਧੋਖਾ ਹੈ।
ਦੇਖੋ, ਮੈਂ ਬਰਗਾੜੀ ਬਰਗਾੜੀ ਕੇਸ ਦੀ ਗੱਲ ਕਰਦਾ ਹਾਂ ਜੀ।
ਆ ਜਨਤਾ ਦੇ ਤੁਸੀਂ ਮੰਨਦੇ ਹੋ।
ਜੇਕਰ ਮੈਂ ਚੁੱਪ ਹੋ ਜਾਂਦਾ ਜਾਂ- ਜਾਂ ਮੈਂ ਕਿਸੇ ਡੀਲ ਦਾ ਹਿੱਸਾ ਬਣ ਜਾਂਦਾ ਤਾਂ ਮੈਨੂੰ ਅਹੁਦਾ ਬਹੁਤ ਵੱਡਾ ਮਿਲ ਸਕਦਾ ਸੀ, ਲੇਕਿਨ ਮੈਂ ਆਪਣੇ ਸਟੈਂਡ ਤੇ ਕਾਇਮ ਰਿਹਾ ਜੀ। ਕਾਇਮ ਰਿਹਾ ਤਾਂ ਸੱਚਾਈ ਸਾਹਮਣੇ ਆਈ ਕਿ ਨਹੀਂ ਆਈ? ਚਾਹੇ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਚਾਈ ਸਾਹਮਣੇ ਆਈ। ਤਾਂ ਅਸੀਂ ਸਰਵਿਸ ਦੀ ਕੀਤੀ ਸੱਚਾਈ ਦੇ ਆਧਾਰ ਤੇ, ਅਸੀਂ ਰਾਜਨੀਤੀ ਵੀ ਕਰਨੀ ਹੈ ਸੱਚਾਈ ਦੇ ਆਧਾਰ ਤੇ। ਤੇ ਮੈਨੂੰ ਆਪਣੇ ਵਾਸਤੇ ਤਾਂ ਕੁਝ ਚਾਹੀਦਾ ਹੀ ਨਹੀਂ ਹੈ ਜੀ।
ਪਰ ਕੁੰਵਰ ਸਾਹਿਬ, ਤੁਹਾਡੀ ਰਿਹਾਇਸ਼ ਤੇ ਵੀ ਮਸਲਾ ਹੈ, ਤੁਸੀਂ ਦੇਖੋ ਆਪਣਾ ਘਰ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉਸ ਦੇ ਬਾਰੇ ਬਾਅਦ ਦੇ ਵਿੱਚ ਗੱਲ ਕਰਾਂਗੇ। ਉਹ ਐਸੇ ਕੇਸ ਕਰਕੇ ਮੇਰੇ ਤੇ ਤਸ਼ੱਦਦ ਹੋਇਆ ਜੀ, ਉਸ ਤਸ਼ੱਦਦ ਦਾ ਇੱਕ ਹਿੱਸਾ ਸੀ, ਠੀਕ ਹੈ ਨਾ? ਉਹ ਵੀ ਤੁਹਾਡੇ ਸਾਹਮਣੇ ਆਇਆ।
ਤੁਸੀਂ ਪਰਿਵਾਰ ਵਾਲੇ ਹੋ, ਬੱਚਿਆਂ ਵਾਲੇ ਹੋ।
ਸੁਣੋ, ਉਹ ਵੀ ਤੁਹਾਡੇ ਸਾਹਮਣੇ ਆ ਜਾਏਗਾ। ਜਦੋਂ ਸਰਕਿਟ ਹਾਊਸ ਤੇ ਹੀ ਕਬਜ਼ਾ ਹੋ ਗਿਆ, ਜੋ ਤਿੰਨ ਕਰੋੜ ਪੰਜਾਬੀਆਂ ਦੀ ਧਰੋਹਰ ਹੈ, ਤੇ ਇੱਕ ਕੁੰਵਰ ਵਿਜੇ ਪ੍ਰਤਾਪ ਨੂੰ ਉਹਨਾਂ ਦੀ ਰਿਹਾਇਸ਼ ਤੋਂ ਬਾਹਰ ਕਰ ਦਿੱਤਾ ਗਿਆ, ਤੇ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਸੁਣੋ, ਸਰਕਿਟ ਹਾਊਸ ਤੇ ਕਬਜ਼ਾ ਹੋ ਗਿਆ, ਕਿਸੇ ਨੇ ਮੰਨ ਲਓ ਹਸਪੀਟਲ ਦੀ ਜਗ੍ਹਾ ਤੇ ਕਬਜ਼ਾ ਕਰਕੇ ਪੰਜ ਸਿਤਾਰਾ ਹੋਟਲ ਬਣਵਾ ਲਿਆ, ਕਿਸੇ ਨੇ ਦੇਖੋ ਜੇਲ੍ਹ ਦੀ ਜ਼ਮੀਨ ਤੇ ਕਬਜ਼ਾ ਜਮਾ ਲਿਆ, ਕਿਸੇ ਨੇ ਪੀਡਬਲਯੂਡੀ ਦੀ ਜਗ੍ਹਾ ਤੇ ਕਬਜ਼ਾ ਜਮਾ ਲਿਆ। ਤੇ ਦੇਖੋ, ਕੋਈ ਵੀ ਸਰਕਾਰ ਬਣਦੀ ਹੈ ਨਾ, ਤਾਂ ਪੰਜ ਸਾਲ ਵਾਸਤੇ ਜਾਂ ਜਦੋਂ ਤੱਕ ਉਹ ਸਰਕਾਰ ਹੁੰਦੀ ਹੈ, ਉਹ ਇੱਕ ਟਰਸਟ ਹੁੰਦਾ ਹੈ ਜੀ। ਤੁਹਾਡਾ ਕੰਮ ਹੈ ਰਾਖੀ ਕਰਨਾ, ਵੇਚਣਾ ਨਹੀਂ। ਤੁਸੀਂ ਮਾਲਿਕ ਨਹੀਂ ਹੋ ਕਿ ਤੁਸੀਂ ਵੇਚ ਦੋਗੇ, ਠੀਕ ਹੈ ਕਿ ਨਹੀਂ? ਤੁਸੀਂ ਮਾਲਿਕ ਨਹੀਂ ਹੋਗੇ, ਤੀਹ ਸਾਲ ਦੀ ਲੀਜ਼ ਤੇ ਦੇ ਦਿਓ, ਤੀਹ ਸਾਲ ਬਾਅਦ ਨਾ ਮੈਂ ਰਹਿਣਾ ਹੈ ਨਾ ਤੁਸੀਂ ਰਹਿਣਾ ਹੈ। ਚਲੋ ਕੋਈ ਕੋਈ ਰਹੇਗਾ, ਲੇਕਿਨ ਗਾਰੰਟੀ ਤਾਂ ਕੋਈ ਨਹੀਂ ਹੈ ਨਾ ਜੀ। ਤੇ ਉਹ ਤੀਹ ਸਾਲ ਬਾਅਦ ਉਹ ਲੀਜ਼ ਬਹੁਤ ਆਸਾਨੀ ਦੇ ਨਾਲ ਉਹ ਦੁਬਾਰਾ ਵਧਾ ਦਿੱਤੀ ਜਾਊਗੀ ਜੀ। ਜਦ ਮੈਂ ਸਰਕਿਟ ਹਾਊਸ ਦੀ ਗੱਲ ਕਰ ਰਿਹਾ, ਠੀਕ ਹੈ ਨਾ, ਲੀਜ਼ ਤੇ ਨਹੀਂ, ਮੈਂ ਜਦੋਂ ਅਸੈਂਬਲੀ ਦੇ ਵਿੱਚ ਗੱਲ ਕੀਤੀ, ਵੇਚਿਆ ਨਹੀਂ ਗਿਆ ਜੀ, ਲੀਜ਼ ਤੇ ਦਿੱਤਾ ਗਿਆ ਹੈ।
ਉਹਦੇ ਚ ਕਲੌਜ਼ ਹੈਗੀ ਹੈ।
ਨਾ ਤੁਸੀਂ ਰਹਿਣਾ ਹੈ ਤੀਹ ਸਾਲ ਬਾਅਦ ਜੀ, ਨਾ ਮੈਂ ਰਹਿਣਾ ਹੈ, ਕੋਈ ਕੋਈ ਰਹੇਗਾ, ਠੀਕ ਹੈ ਕਿ ਨਹੀਂ? ਤੀਹ ਸਾਲ ਬਾਅਦ ਅਸੀਂ ਹੋਵਾਂਗੇ ਵੀ ਤਾਂ ਐਕਟਿਵ ਨਹੀਂ ਹੋਵਾਂਗੇ ਜੀ। ਤੁਹਾਨੂੰ ਮਤਲਬ ਕਲੀਅਰ ਮੈਂ ਦੱਸ ਰਿਹਾ ਹਾਂ, ਇੱਕ ਜਨਰੇਸ਼ਨ ਬਦਲ ਜਾਏਗੀ ਕਿ ਨਹੀਂ ਬਦਲ ਜਾਏਗੀ ਤੀਹ ਸਾਲ ਬਾਅਦ?
ਮੋਦੀ ਕਹਿੰਦੇ ਸਰਕਟ
ਤੇ ਤੀਹ ਸਾਲ ਦਾ ਲੀਜ਼ ਜੋ ਹੈ ਨਾ, ਜਨਤਾ ਨੂੰ ਧੋਖਾ ਦੇਣ ਵਾਸਤੇ ਹੁੰਦਾ ਹੋਇਆ ਹੈ ਕਾਂਗਰਸ ਦੇ ਟਾਈਮ। ਮੈਂ ਤੁਹਾਨੂੰ ਕਲੀਅਰ ਕਰਦਾ, ਤੇ ਸਾਡਾ ਇੱਕ ਇਲੈਕਸ਼ਨ ਏਜੰਡਾ ਵੀ ਸੀਗਾ ਇਹ। ਤੇ ਮੈਂ ਤਾਂ ਆਪਣੇ ਏਜੰਡੇ ਦੀ ਪੂਰਤੀ ਵਾਸਤੇ ਕਿਹਾ ਸੀ ਕਿ ਸਾਡਾ ਏਜੰਡਾ ਸੀ ਤੁਸੀਂ ਸਰਕਟ ਹਾਊਸ ਖਾਲੀ ਕਰਾਓ।
ਸਿਸੋਦੀਆ ਸਾਹਿਬ ਨੇ ਕਿਹਾ ਸੀ ਖਾਲੀ ਕਰਾਵਾਂਗੇ।
ਹੈਂ?
ਮਨੀਸ਼ ਸਿਸੋਦੀਆ ਸਾਹਿਬ ਨੇ ਕਿਹਾ ਸੀ ਖਾਲੀ ਕਰਾਵਾਂਗੇ।
ਮੇਰੀ ਦੇਖੋ, ਮੇਰੀ ਜਦੋਂ ਜੁਆਇਨਿੰਗ ਕੇਜਰੀਵਾਲ ਸਾਹਿਬ ਨੇ ਇੱਕੀ ਜੂਨ ਦੋ ਹਜ਼ਾਰ ਇੱਕੀ ਨੂੰ ਕਰਾਈ ਸੀ, ਉਸ ਤੋਂ ਬਾਅਦ ਕੋਈ ਫੰਕਸ਼ਨ ਸਰਕਟ ਹਾਊਸ ਦੇ ਵਿੱਚ ਨਹੀਂ ਹੋਇਆ ਜੀ। ਉਹ ਗਿਰਫਤ ਦੇ ਵਿੱਚ ਚਲਾ ਗਿਆ, ਗਿਰਫਤ ਦੇ ਵਿੱਚ ਚਲਾ ਗਿਆ। ਅੱਜ ਕੱਲ੍ਹ ਦੇਖੋ, ਕੰਪਨੀਆਂ ਬਣ ਜਾਂਦੀਆਂ ਨੇ ਤਾਂ ਨਾਂ ਕੰਪਨੀ ਦਾ ਆ ਜਾਂਦਾ ਹੈ, ਬੰਦੇ ਦਾ ਨਾਂ ਪਿੱਛੇ ਰਹਿੰਦਾ ਹੈ, ਬੈਕ ਦੇ ਵਿੱਚ ਹੁੰਦਾ ਹੈ ਬੰਦੇ ਦਾ ਨਾਂ। ਤੇ ਇਸ ਕਰਕੇ ਉਹਨੂੰ ਕਾਰਪੋਰੇਟ ਦਾ ਇੱਕ ਨਾਂ ਦੇ ਦਿੱਤਾ ਜਾਂਦਾ ਹੈ। ਲੇਕਿਨ ਸਾਡਾ ਕੰਮ ਹੁੰਦਾ ਹੈ ਪਰਦਾ ਹਟਾ ਦਿਓ, ਨਕਾਬ ਹਟਾ ਦਿਓ। ਕਾਰਪੋਰੇਟ ਦਾ ਜਿਹੜਾ ਨਕਾਬ ਹੈ, ਮੈਂ ਅਸੈਂਬਲੀ ਦੇ ਵਿੱਚ ਹਟਾ ਦਿੱਤਾ ਸੀ। ਠੀਕ ਹੈ। ਅੱਜ ਅਸੀਂ ਤਿੰਨ ਚਾਰ ਪੁਆਇੰਟ ਤੇ ਗੱਲ ਕੀਤੀ, ਉਸ ਸੰਬੰਧਿਤ ਕੋਈ ਤੁਹਾਨੂੰ ਸਵਾਲ ਕਰਨਾ ਹੈ ਤਾਂ ਕਰੋ।
ਅੱਛਾ ਸਰ, ਇੱਕ ਸਵਾਲ ਹੈ ਜੀ, ਨਰੈਣ ਸਿੰਘ ਚੌੜੇ ਦੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ, ਉਹਦੇ ਵਿੱਚ ਦਸਤਾਰ ਦੀ ਬੇਅਦਬੀ ਕੀਤੀ ਗਈ, ਤੁਸੀਂ ਕਿੱਦਾਂ ਵੇਖਦੇ ਹੋ ਇਸ ਪੂਰੇ ਮਾਮਲੇ ਨੂੰ?
ਮੇਰੀ ਗੱਲ ਸੁਣੋ, ਜੋ ਉਹਨਾਂ ਦਾ ਤਰੀਕਾ ਸੀ ਨਾ ਤੇ ਜੋ ਉਹਨਾਂ ਦੀ ਸ਼ਖਸੀਅਤ ਹੈ, ਮੇਲ ਨਹੀਂ ਖਾ ਰਿਹਾ ਜੀ। ਕਿਸੇ ਨੇ ਗੋਲੀ ਚਲਾਉਣੀ ਹੁੰਦੀ ਨਹੀਂ ਜੀ, ਫ੍ਰੈਕਸ਼ਨ ਆਫ ਸੈਕਿੰਡ ਦੇ ਵਿੱਚ ਗੋਲੀ ਚਲਾ ਸਕਦਾ ਸੀ। ਫਿਰ ਵੀ ਉਹ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ ਉਸ ਮਸਲੇ ਨੂੰ। ਪੁਲਿਸ ਦਾ ਆਪਣਾ ਵਰਸ਼ਨ ਹੈ, ਬਿਕਰਮ ਸਿੰਘ ਮਜੀਠੀਆ ਦਾ ਆਪਣਾ ਵਰਸ਼ਨ ਹੈ। ਸੱਚਾਈ ਬਹੁਤ ਛੇਤੀ ਸਾਹਮਣੇ ਆ ਜਾਏਗੀ ਜੀ। ਜਦੋਂ ਸੱਚਾਈ ਸਾਹਮਣੇ ਆ ਜਾਏਗੀ, ਫਿਰ ਉਹਦੇ ਉੱਤੇ ਟਾਕ ਕਰਾਂਗੇ ਜੀ। ਲੇਕਿਨ ਜੋ ਚੀਜ਼ ਵੇਖਣ ਦੇ ਵਿੱਚ ਜਿਸ ਤਰ੍ਹਾਂ ਲੱਗ ਰਹੀ ਹੈ ਨਾ, ਉਸ ਤਰ੍ਹਾਂ ਦੀ ਹੈ ਨਹੀਂ ਜੀ।
ਤੁਹਾਨੂੰ ਲੱਗਦਾ ਕਿ ਕੁਝ ਇਹਦੇ ਵਿੱਚ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ? ਕੀ ਲੱਗਦਾ?
ਮੈਂ ਦੇਖੋ ਬਾਈ ਸਾਲ ਤੋਂ ਜ਼ਿਆਦਾ ਆਈਪੀਐਸ ਦੀ ਨੌਕਰੀ ਕੀਤੀ ਹੈ ਔਰ ਚੰਗੇ ਤਰੀਕੇ ਦੇ ਨਾਲ ਕੀਤੀ ਹੈ ਔਰ ਜਨਤਾ ਨੂੰ ਸਾਹਮਣੇ ਰੱਖ ਕੇ ਤੇ ਸੰਵਿਧਾਨ ਨੂੰ ਸਾਹਮਣੇ ਰੱਖ ਕੇ ਮੈਂ ਨੌਕਰੀ ਕੀਤੀ ਹੈ। ਤੇ ਜਦੋਂ ਤੱਕ ਇਨਵੈਸਟੀਗੇਸ਼ਨ ਚੱਲ ਰਿਹਾ ਹੈ, ਮੇਰਾ ਉਹਦੇ ਵਿੱਚ ਬੋਲਣਾ ਚੰਗਾ ਨਹੀਂ ਹੈ।
ਪਰ ਸਰ, ਉਹਦੇ ਵਿੱਚ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ
ਮੈਂ ਕਿਹਾ ਨਾ ਕਿ ਦੇਖੋ, ਜੋ ਚੀਜ਼ ਵੇਖਣ ਨੂੰ ਜਿਸ ਤਰ੍ਹਾਂ ਲੱਗ ਰਹੀ ਹੈ ਨਾ, ਉਹ ਹੈ ਨਹੀਂ। ਤਾਂ ਹੀ ਮੈਂ ਕਿਹਾ, ਮੈਂ ਨਾਂ ਲੈ ਕੇ ਵਿਕਰਮ ਮਜੀਠੀਆ ਜੀ ਦਾ ਕਰ ਰਿਹਾ ਕਿ ਉਹਨਾਂ ਦਾ ਕੁਝ ਹੋਰ ਵਰਸ਼ਨ ਹੈ, ਉਹ ਪੁਲਿਸ ਤੇ ਜਾਂ ਸਰਕਾਰ ਤੇ ਆਰੋਪ ਲਗਾ ਰਹੇ ਨੇ, ਸਰਕਾਰ ਕੁਝ ਹੋਰ ਕਹਿ ਰਹੀ ਹੈ। ਤੇ ਇਸ ਕਰਕੇ ਦੇਖੋ, ਸੱਚਾਈ ਤੇ ਸਾਹਮਣੇ ਆ ਜਾਣੀ ਹੈ। ਪੰਜਾਬ ਪੁਲਿਸ ਇੱਕ ਪ੍ਰੋਫੈਸ਼ਨਲ ਪੁਲਿਸ ਹੈ, ਡੀਜੀਪੀ ਸਾਹਿਬ ਇੱਕ ਚੰਗੇ ਅਫਸਰ ਨੇ, ਤੇ ਇਹ ਸਭ ਕੁਝ ਸਾਹਮਣੇ ਆ ਜਾਣਾ ਹੈ। ਤੇ ਇੱਕ ਵਾਰੀ ਜਦੋਂ ਆ ਜਾਏਗੀ ਰਿਪੋਰਟ, ਉਸ ਤੋਂ ਬਾਅਦ ਉਹਦਾ ਪਲੱਸ ਮਾਈਨਸ ਅਸੀਂ ਦੇਖਾਂਗੇ ਕਿ ਕੀ ਕਰਨਾ।
ਇੱਕ ਦਸਤਾਰ ਵੀ ਉੱਥੇ ਉਤਰਦੀ ਹੈ, ਉਸ ਨੂੰ ਲੈ ਕੇ ਵੀ।
ਦੇਖੋ, ਮੇਰੀ ਗੱਲ ਸੁਣੋ, ਜੋ ਬੇਅਦਬੀ ਹੋਈ ਸੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੀ ਅਸੀਂ ਤਫਤੀਸ਼ ਕੀਤੀ ਹੈ ਜੀ।
ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੀ ਤਫਤੀਸ਼ ਕੀਤੀ ਹੈ। ਸਾਡੀ ਤਫਤੀਸ਼ ਦੇ ਵਿੱਚ ਤਾਂ ਸਾਰਾ ਕੁਝ ਹੀ ਆ ਗਿਆ ਹੈ, ਸਾਰਾ ਕੁਝ ਆ ਗਿਆ ਹੈ। ਇਸ ਤੋਂ ਇਲਾਵਾ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਵੀ ਹੈ। ਦੇਖੋ, ਉਸ ਰਿਪੋਰਟ ਦੇ ਹੀ ਆਧਾਰ ਤੇ ਤਾਂ ਸਾਡੀ ਐਸਆਈਟੀ ਬਣੀ ਸੀ।
ਕਿ ਉੱਥੇ ਨਾ- ਨਾਰਾਇਣ ਸਿੰਘ ਚੌੜੇ ਵੀ ਨੇ।
ਮੇਰੀ ਗੱਲ ਸੁਣੋ, ਤਾਂ ਹਰ ਚੀਜ਼ ਸਾਹਮਣੇ ਆ ਜਾਣਾ ਹੈ, ਹਰ ਚੀਜ਼ ਸਾਹਮਣੇ ਆਏਗਾ। ਜਦੋਂ ਆ ਜਾਏਗਾ, ਰਿਪੋਰਟ ਦੇ ਵਿੱਚ ਕੋਈ ਕਮੀ ਹੋ ਗਈ ਤਾਂ ਅਸੀਂ ਉਹਦੇ ਉੱਤੇ ਗੱਲ ਕਰਾਂਗੇ, ਟਿੱਪਣੀ ਕਰਾਂਗੇ ਜੀ। ਲੇਕਿਨ ਇੱਕ ਵਾਰੀ ਦੇਖੋ ਪੁਲਿਸ ਕੀ ਕਰ ਰਹੀ ਹੈ, ਕਿਸ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਹੋ ਰਿਹਾ ਹੈ।
ਅੱਛਾ ਸਰ, ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਆਪਣੀ ਕਾਰਪੋਰੇਸ਼ਨ ਬਣਾ ਪਾਏਗੀ ਅੱਜ ਦੇ ਹਾਲਾਤਾਂ 'ਚ?
ਦੇਖੋ, ਬਹੁਤ ਤਗੜੇ ਤਗੜੇ ਲੀਡਰ ਲੱਗੇ ਹੋਏ ਨੇ, ਠੀਕ ਹੈ ਕਿ ਨਹੀਂ? ਚੰਡੀਗੜ੍ਹੋਂ ਵੀ ਆ ਰਹੇ ਨੇ, ਲੋਕਲ ਵੀ ਲੱਗੇ ਹੋਏ ਨੇ ਤੇ ਸਰਕਾਰੀ ਅਮਲਾ ਵੀ ਉਹਨਾਂ ਦੇ ਨਾਲ ਹੈ। ਠੀਕ ਹੈ, ਫਲਾਣੇ ਦਾ ਪਰਚਾ ਰੱਦ ਕਰਵਾ ਦਿਓ ਜੀ,
ਕਰਵਾਏ ਜਾ ਰਹੇ।
ਪੁਲਿਸ ਭੇਜ ਦਿਓ ਜੀ ਉਹਨਾਂ ਦੇ ਘਰੇ, ਬੰਦੇ ਨੂੰ ਭਜਾ ਹੀ ਦਿਓ। ਤਾਂ ਸਰਕਾਰੀ ਅਮਲਾ ਵੀ ਨਾਲ ਹੈ ਨਹੀਂ ਜੀ। ਮੈਂ ਕਿਉਂ ਕਹਿ ਰਿਹਾ ਜੀ, ਅਫਸਰ ਵੀ ਵਹੀ ਨੇ ਜਿਨ੍ਹਾਂ ਨੇ ਕਾਂਗਰਸ ਨੂੰ ਚਲਤਾ ਕੀਤਾ ਜੀ ਕਿ ਚਲੋ ਜੀ, ਜਿਨ੍ਹਾਂ ਨੇ ਅਕਾਲੀ ਦਲ ਨੂੰ ਬਿਲਕੁਲ ਹੀ ਪਾਸੇ ਕਰਤਾ, ਵਹੀ ਅਫਸਰ ਨੇ। ਕਿਉਂਕਿ ਇਹ ਅਫਸਰ ਉਹ ਅਸੀਂ ਕੁਝ ਵੀ ਕਰ ਸਕਦੇ ਹਾਂ ਜੀ, ਠੀਕ ਹੈ। ਇਹਨਾਂ ਦੇ ਹੱਥ ਦੇ ਵਿੱਚ ਹੁੰਦਾ ਨਾ ਇਹਨਾਂ ਅਫਸਰਾਂ ਦੇ, ਇਹ ਦੋ ਪਰਸੈਂਟ ਅਫਸਰ ਨੇ ਜੀ ਸਿਰਫ, ਅਠਾਨਵੇਂ ਪਰਸੈਂਟ ਜਾਂ ਤਾਂ ਗੁੰਮਰਾਹ ਹੋ ਜਾਂਦੇ ਨੇ ਜਾਂ ਤਮਾਸ਼ਬੀਨ ਬਣ ਜਾਂਦੇ ਨੇ।
ਮੇਰਾ ਸਵਾਲ ਹੈ ਕਿ
ਇਹ ਦੋ ਪਰਸੈਂਟ ਅਫਸਰ ਨੇ, ਚਾਹੇ ਸਿਵਲ ਦੇ ਅਫਸਰ, ਪ੍ਰਸ਼ਾਸਨ ਦੇ ਅਫਸਰ, ਪੁਲਿਸ ਦੇ ਅਫਸਰ। ਪੰਚਾਇਤ ਇਲੈਕਸ਼ਨ ਹੋਇਆ ਜੀ, ਸਾਡੇ ਬੰਦਿਆਂ ਦਾ ਪਰਚਾ ਰੱਦ ਨਹੀਂ ਕਰਾਇਆ ਗਿਆ, ਚਾਹੇ ਉਹ ਚੋਣ ਨਿਸ਼ਾਨ ਤੇ ਨਹੀਂ ਹੋਇਆ। ਕੋਈ ਕੋਈ ਸੁਣੋ, ਕੋਈ ਬੰਦਾ ਫਸਲੀ ਬਟੇਰ ਆਮ ਆਦਮੀ ਪਾਰਟੀ ਦਾ ਚੌਧਰੀ ਬਣ ਕੇ ਆ ਗਿਆ ਜੀ, ਪੁੱਛ ਲਓ ਇਹਨਾਂ ਨੂੰ।
ਮੇਰਾ ਸਵਾਲ ਹੈ।
ਕੋਈ ਬੰਦਾ, ਚਾਂਦ ਭਨੂ ਦੀ ਗੱਲ ਮੈਂ ਕਰਦਾ, ਇੱਕ ਛੋਟੀ ਸੀ ਪੰਚਾਇਤ ਸੀਗੀ, ਦੋ ਪੰਚਾਇਤ ਹੈ ਚਾਂਦ ਭਨੂ ਦੇ ਵਿੱਚ, ਇੱਕ ਤੇ ਦੋ। ਤਾਂ ਬੰਦਾ ਇੱਕ ਫਸਲੀ ਬਟੇਰ ਚੌਧਰੀ ਬਣ ਕੇ ਆ ਗਿਆ ਕਿ ਮੈਂ ਆਮ ਆਦਮੀ ਪਾਰਟੀ ਦਾ। ਚਲੋ ਪਾਰਟੀ ਦੇ ਤੇ ਸਾਡੇ ਜਿਹੜੇ ਕੈਂਡੀਡੇਟ ਸੀਗੇ ਉਹਨਾਂ ਦਾ ਪਰਚਾ ਕਿਸੇ ਮੰਤਰੀ ਨੂੰ ਕਹਿ ਕੇ ਰੱਦ ਕਰਵਾ ਦਿੱਤਾ ਗਿਆ। ਮੈਂ ਡੀਸੀ ਸਾਹਿਬ ਦੇ ਨਾਲ ਗੱਲ ਕੀਤੀ ਕਿ ਮੈਂ ਤਾਂ ਜੀ ਸਿਰਫ ਬੇਨਤੀ ਹੀ ਕਰ ਸਕਦਾ ਹਾਂ ਨਾ ਡੀਸੀ ਸਾਹਿਬ।